Bikram Majithia ਹੋਰਾਂ ਦੇ ਵਾਈਫ ਪਤਨੀ Ganieve Kaur ਸਾਡੇ ਨਾਲ ਨੇ। ਮੈਮ, ਕਿਸ ਤਰੀਕੇ ਦੇਖਦੇ ਹੋ, ਵੱਡਾ ਰੋਲ ਹੈ ਜਿਹੜਾ ਤੁਹਾਡਾ ਇਹਦੇ ਵਿੱਚ ਵੀ ਰਿਹਾ?
ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ ਹੈ ਜੀ, ਉਹਨਾਂ ਨੇ ਬੜਾ ਬਲ ਬਖਸ਼ਿਆ ਹੈ।
ਤੁਹਾਡੀਆਂ ਬੜੀਆਂ ਤਾਰੀਫਾਂ ਕਰਦੇ ਹੋਏ ਨਜ਼ਰ ਆਏ ਨੇ ਜਦੋਂ ਤੁਸੀਂ ਸਪੀਚ ਸੁਣੀ ਹੋਣੀ ਉਹਨਾਂ ਦੀ ਸਾਰੀ।
ਚਲੋ, ਮੇਰਾ ਤਾਂ ਫਰਜ਼ ਹੈ ਉਹਨਾਂ ਦੇ ਨਾਲ ਖੜਨਾ ਤੇ ਉਹਨਾਂ ਦਾ ਸਾਥ ਦੇਣਾ।
ਜਿਸ ਤਰੀਕੇ ਦੇ ਨਾਲ ਇੱਥੇ ਵੱਡੀ ਗਿਣਤੀ ਦੇ ਵਿੱਚ ਵਰਕਰ ਵੀ ਪਹੁੰਚੇ ਨੇ, ਸਮਰਥਕ ਸਾਰੇ ਪਹੁੰਚੇ ਹੋਏ ਨੇ, ਵੱਡਾ ਹੁਜੂਮ ਹੈ, ਕਿਵੇਂ ਦੇਖਦੇ ਹੋ ਇਸ ਨੂੰ? ਇੰਨਾ ਹੁਜੂਮ ਇੱਥੇ ਹੈਗਾ, ਵਰਕਰ ਪਹੁੰਚੇ ਹੋਏ ਨੇ, ਕਿਵੇਂ ਦੇਖਦੇ ਹੋ?
ਇਹ ਸਾਰੇ ਸਾਹਮਣੇ ਹੀ ਹੈ ਤੁਹਾਡੀ ਤੁਹਾਡੇ ਕੀ ਪੰਜਾਬ ਦੀ ਮਾਨਸਿਕ ਕੀ ਹੈ।
ਇਸ ਨੂੰ ਦੋ ਹਜ਼ਾਰ ਸਤਾਈ ਦੀ ਤਿਆਰੀ ਸਮਝੀਏ?
ਬਿਲਕੁਲ ਜੀ, ਬਿਲਕੁਲ।
Bikram Majithia ਹੋਰਾਂ ਦੇ ਵਾਈਫ ਪਤਨੀ Ganieve Kaur ਸਾਡੇ ਨਾਲ ਨੇ। ਮੈਮ, ਕਿਸ ਤਰੀਕੇ ਦੇਖਦੇ ਹੋ, ਵੱਡਾ ਰੋਲ ਹੈ ਜਿਹੜਾ ਤੁਹਾਡਾ ਇਹਦੇ ਵਿੱਚ ਵੀ ਰਿਹਾ?
ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ ਹੈ ਜੀ, ਉਹਨਾਂ ਨੇ ਬੜਾ ਬਲ ਬਖਸ਼ਿਆ ਹੈ।
ਤੁਹਾਡੀਆਂ ਬੜੀਆਂ ਤਾਰੀਫਾਂ ਕਰਦੇ ਹੋਏ ਨਜ਼ਰ ਆਏ ਨੇ ਜਦੋਂ ਤੁਸੀਂ ਸਪੀਚ ਸੁਣੀ ਹੋਣੀ ਉਹਨਾਂ ਦੀ ਸਾਰੀ।
ਚਲੋ, ਮੇਰਾ ਤਾਂ ਫਰਜ਼ ਹੈ ਉਹਨਾਂ ਦੇ ਨਾਲ ਖੜਨਾ ਤੇ ਉਹਨਾਂ ਦਾ ਸਾਥ ਦੇਣਾ।
ਜਿਸ ਤਰੀਕੇ ਦੇ ਨਾਲ ਇੱਥੇ ਵੱਡੀ ਗਿਣਤੀ ਦੇ ਵਿੱਚ ਵਰਕਰ ਵੀ ਪਹੁੰਚੇ ਨੇ, ਸਮਰਥਕ ਸਾਰੇ ਪਹੁੰਚੇ ਹੋਏ ਨੇ, ਵੱਡਾ ਹੁਜੂਮ ਹੈ, ਕਿਵੇਂ ਦੇਖਦੇ ਹੋ ਇਸ ਨੂੰ? ਇੰਨਾ ਹੁਜੂਮ ਇੱਥੇ ਹੈਗਾ, ਵਰਕਰ ਪਹੁੰਚੇ ਹੋਏ ਨੇ, ਕਿਵੇਂ ਦੇਖਦੇ ਹੋ?
ਇਹ ਸਾਰੇ ਸਾਹਮਣੇ ਹੀ ਹੈ ਤੁਹਾਡੀ ਤੁਹਾਡੇ ਕੀ ਪੰਜਾਬ ਦੀ ਮਾਨਸਿਕ ਕੀ ਹੈ।
ਇਸ ਨੂੰ ਦੋ ਹਜ਼ਾਰ ਸਤਾਈ ਦੀ ਤਿਆਰੀ ਸਮਝੀਏ?
ਬਿਲਕੁਲ ਜੀ, ਬਿਲਕੁਲ।
Bikram Majithia ਹੋਰਾਂ ਦੇ ਵਾਈਫ ਪਤਨੀ Ganieve Kaur ਸਾਡੇ ਨਾਲ ਨੇ। ਮੈਮ, ਕਿਸ ਤਰੀਕੇ ਦੇਖਦੇ ਹੋ, ਵੱਡਾ ਰੋਲ ਹੈ ਜਿਹੜਾ ਤੁਹਾਡਾ ਇਹਦੇ ਵਿੱਚ ਵੀ ਰਿਹਾ?
ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ ਹੈ ਜੀ, ਉਹਨਾਂ ਨੇ ਬੜਾ ਬਲ ਬਖਸ਼ਿਆ ਹੈ।
ਤੁਹਾਡੀਆਂ ਬੜੀਆਂ ਤਾਰੀਫਾਂ ਕਰਦੇ ਹੋਏ ਨਜ਼ਰ ਆਏ ਨੇ ਜਦੋਂ ਤੁਸੀਂ ਸਪੀਚ ਸੁਣੀ ਹੋਣੀ ਉਹਨਾਂ ਦੀ ਸਾਰੀ।
ਚਲੋ, ਮੇਰਾ ਤਾਂ ਫਰਜ਼ ਹੈ ਉਹਨਾਂ ਦੇ ਨਾਲ ਖੜਨਾ ਤੇ ਉਹਨਾਂ ਦਾ ਸਾਥ ਦੇਣਾ।
ਜਿਸ ਤਰੀਕੇ ਦੇ ਨਾਲ ਇੱਥੇ ਵੱਡੀ ਗਿਣਤੀ ਦੇ ਵਿੱਚ ਵਰਕਰ ਵੀ ਪਹੁੰਚੇ ਨੇ, ਸਮਰਥਕ ਸਾਰੇ ਪਹੁੰਚੇ ਹੋਏ ਨੇ, ਵੱਡਾ ਹੁਜੂਮ ਹੈ, ਕਿਵੇਂ ਦੇਖਦੇ ਹੋ ਇਸ ਨੂੰ? ਇੰਨਾ ਹੁਜੂਮ ਇੱਥੇ ਹੈਗਾ, ਵਰਕਰ ਪਹੁੰਚੇ ਹੋਏ ਨੇ, ਕਿਵੇਂ ਦੇਖਦੇ ਹੋ?
ਇਹ ਸਾਰੇ ਸਾਹਮਣੇ ਹੀ ਹੈ ਤੁਹਾਡੀ ਤੁਹਾਡੇ ਕੀ ਪੰਜਾਬ ਦੀ ਮਾਨਸਿਕ ਕੀ ਹੈ।
ਇਸ ਨੂੰ ਦੋ ਹਜ਼ਾਰ ਸਤਾਈ ਦੀ ਤਿਆਰੀ ਸਮਝੀਏ?
ਬਿਲਕੁਲ ਜੀ, ਬਿਲਕੁਲ।
Bikram Majithia ਹੋਰਾਂ ਦੇ ਵਾਈਫ ਪਤਨੀ Ganieve Kaur ਸਾਡੇ ਨਾਲ ਨੇ। ਮੈਮ, ਕਿਸ ਤਰੀਕੇ ਦੇਖਦੇ ਹੋ, ਵੱਡਾ ਰੋਲ ਹੈ ਜਿਹੜਾ ਤੁਹਾਡਾ ਇਹਦੇ ਵਿੱਚ ਵੀ ਰਿਹਾ?
ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ ਹੈ ਜੀ, ਉਹਨਾਂ ਨੇ ਬੜਾ ਬਲ ਬਖਸ਼ਿਆ ਹੈ।
ਤੁਹਾਡੀਆਂ ਬੜੀਆਂ ਤਾਰੀਫਾਂ ਕਰਦੇ ਹੋਏ ਨਜ਼ਰ ਆਏ ਨੇ ਜਦੋਂ ਤੁਸੀਂ ਸਪੀਚ ਸੁਣੀ ਹੋਣੀ ਉਹਨਾਂ ਦੀ ਸਾਰੀ।
ਚਲੋ, ਮੇਰਾ ਤਾਂ ਫਰਜ਼ ਹੈ ਉਹਨਾਂ ਦੇ ਨਾਲ ਖੜਨਾ ਤੇ ਉਹਨਾਂ ਦਾ ਸਾਥ ਦੇਣਾ।
ਜਿਸ ਤਰੀਕੇ ਦੇ ਨਾਲ ਇੱਥੇ ਵੱਡੀ ਗਿਣਤੀ ਦੇ ਵਿੱਚ ਵਰਕਰ ਵੀ ਪਹੁੰਚੇ ਨੇ, ਸਮਰਥਕ ਸਾਰੇ ਪਹੁੰਚੇ ਹੋਏ ਨੇ, ਵੱਡਾ ਹੁਜੂਮ ਹੈ, ਕਿਵੇਂ ਦੇਖਦੇ ਹੋ ਇਸ ਨੂੰ? ਇੰਨਾ ਹੁਜੂਮ ਇੱਥੇ ਹੈਗਾ, ਵਰਕਰ ਪਹੁੰਚੇ ਹੋਏ ਨੇ, ਕਿਵੇਂ ਦੇਖਦੇ ਹੋ?
ਇਹ ਸਾਰੇ ਸਾਹਮਣੇ ਹੀ ਹੈ ਤੁਹਾਡੀ ਤੁਹਾਡੇ ਕੀ ਪੰਜਾਬ ਦੀ ਮਾਨਸਿਕ ਕੀ ਹੈ।
ਇਸ ਨੂੰ ਦੋ ਹਜ਼ਾਰ ਸਤਾਈ ਦੀ ਤਿਆਰੀ ਸਮਝੀਏ?
ਬਿਲਕੁਲ ਜੀ, ਬਿਲਕੁਲ।
Bikram Majithia ਹੋਰਾਂ ਦੇ ਵਾਈਫ ਪਤਨੀ Ganieve Kaur ਸਾਡੇ ਨਾਲ ਨੇ। ਮੈਮ, ਕਿਸ ਤਰੀਕੇ ਦੇਖਦੇ ਹੋ, ਵੱਡਾ ਰੋਲ ਹੈ ਜਿਹੜਾ ਤੁਹਾਡਾ ਇਹਦੇ ਵਿੱਚ ਵੀ ਰਿਹਾ?
ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ ਹੈ ਜੀ, ਉਹਨਾਂ ਨੇ ਬੜਾ ਬਲ ਬਖਸ਼ਿਆ ਹੈ।
ਤੁਹਾਡੀਆਂ ਬੜੀਆਂ ਤਾਰੀਫਾਂ ਕਰਦੇ ਹੋਏ ਨਜ਼ਰ ਆਏ ਨੇ ਜਦੋਂ ਤੁਸੀਂ ਸਪੀਚ ਸੁਣੀ ਹੋਣੀ ਉਹਨਾਂ ਦੀ ਸਾਰੀ।
ਚਲੋ, ਮੇਰਾ ਤਾਂ ਫਰਜ਼ ਹੈ ਉਹਨਾਂ ਦੇ ਨਾਲ ਖੜਨਾ ਤੇ ਉਹਨਾਂ ਦਾ ਸਾਥ ਦੇਣਾ।
ਜਿਸ ਤਰੀਕੇ ਦੇ ਨਾਲ ਇੱਥੇ ਵੱਡੀ ਗਿਣਤੀ ਦੇ ਵਿੱਚ ਵਰਕਰ ਵੀ ਪਹੁੰਚੇ ਨੇ, ਸਮਰਥਕ ਸਾਰੇ ਪਹੁੰਚੇ ਹੋਏ ਨੇ, ਵੱਡਾ ਹੁਜੂਮ ਹੈ, ਕਿਵੇਂ ਦੇਖਦੇ ਹੋ ਇਸ ਨੂੰ?
ਇਹ ਤਾਂ ਹੁਜੂਮ ਇੱਥੇ ਹੈਗਾ, ਵਰਕਰ ਪਹੁੰਚੇ ਹੋਏ ਨੇ, ਕਿਵੇਂ ਦੇਖਦੇ ਹੋ?
ਇਹ ਸਾਰੇ ਸਾਹਮਣੇ ਹੀ ਹੈ ਤੁਹਾਡੀ ਤੁਹਾਡੇ ਕੀ ਪੰਜਾਬ ਦੀ ਮਾਨਸਿਕ ਕੀ ਹੈ ਇਹਨਾਂ।
ਹੁਣ ਇਸ ਨੂੰ ਦੋ ਹਜ਼ਾਰ ਸਤਾਈ ਦੀ ਤਿਆਰੀ ਸਮਝੀਏ?
ਬਿਲਕੁਲ ਜੀ, ਬਿਲਕੁਲ।